ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਹੰਨੈ ਹੰਨੈ ਪਾਤਸ਼ਾਹੀ ਕਿਤਾਬ ਦਾ ਸੱਤਵਾਂ ਭਾਗ ਪੜ੍ਹਾਂਗੇ। ਸਾਖੀ ਜੱਸਾ ਸਿੰਘ ਕੀ ਅਬ ਮੈਂ ਦਿਓ ਸੁਨਾਏ। ਬਾਰਾਂ ਹਜ਼ਾਰ ਘੋੜਿਆਂ ਨੂੰ ਦਾਣਾ ਵਰਤਾਉਣਾ ਕਿਸੇ ਆਮ ਬਾਲ ਦੇ ਵੱਸ ਦੀ ਖੇਡ ਨਹੀਂ। ਤਕੜੇ ਜੁੱਸੇ ਤੇ ਇਰਾਦਿਆਂ ਦੀ ਦ੍ਰਿੜਤਾ ਹੋਣ ਕਰਕੇ ਇਸ ਬਾਲ ਨੇ ਘੋੜਿਆਂ ਦੀ ਸੇਵਾ ਵਿੱਚ ਦਿਨ ਰਾਤ ਇੱਕ ਕਰ ਦਿੱਤੀ ਸੀ। ਪਰ ਕਦੇ ਕਦਾਈਂ ਸਿੰਘਾਂ ਦੇ ਛੇੜਨ ਕਾਰਨ ਇਹ ਤੰਗ ਹੋ ਜਾਂਦਾ ਸੀ। ਇੱਕ ਤਾਂ ਸੱਤ ਸਾਲ ਦਿੱਲੀ ਰਹਿਣ ਕਰਕੇ ਇਸ ਦੀ ਬੋਲੀ ਵਿੱਚ ਹਿੰਦੁਸਤਾਨੀ ਦੀ ਝਲਕ ਸੀ ਤੇ ਦੂਜਾ ਦਲ ਵਿੱਚ ਵਿਚਰਨ ਵਾਲੇ ਤੇ ਇੱਥੇ ਦੇ ਜੰਮੇ ਪਲੇ ਬਾਲਾਂ ਨਾਲ ਦਾ ਮੁਕਾਬਲਾ ਤਾਂ ਕਾਲ ਨਹੀਂ ਕਰ ਸਕਦਾ। ਇਸ ਛੋਟੇ ਬਾਲ ਨੇ ਤਾਂ ਤੰਗ ਹੋਣਾ ਹੀ ਸੀ। ਇੱਕ ਦਿਨ ਸਿੰਘਾਂ ਦੁਆਰਾ ਇਸ ਦੀ ਬੋਲੀ ਦਾ ਲਗਾਤਾਰ ਮਖੌਲ ਉਡਾਉਣ ਕਰਕੇ ਇਹ ਰੋਣ ਲੱਗ ਪਿਆ ਤੇ ਰੋਂਦਾ ਰੋਂਦਾ ਨਵਾਬ ਕਪੂਰ ਸਿੰਘ ਕੋਲ ਗਿਆ। ਮੈਂ ਹੁਣ ਇਹ ਸੇਵਾ ਨਹੀਂ ਕਰਾਂਗਾ, ਤੁਸੀਂ ਕਿਰਪਾ ਕਰਕੇ ਘੋੜਿਆਂ ਦੀ ਸੇਵਾ ਕਿਸੇ ਹੋਰ ਨੂੰ ਦੇ ਦਿਓ। ਪਹਿਲਾਂ ਚੁੱਪ ਤਾਂ ਕਰ, ਫਿਰ ਦੱਸ ਕਿ ਗੱਲ ਕੀ ਹੋਈ? ਬੜੇ ਠਰਮੇ ਵਿੱਚ ਨਵਾਬ ਸਾਹਿਬ ਬੋਲੇ। ਇੱਕ ਤਾਂ ਇਹ ਦਾਣਾ ਸੁੱਚੇ ਹੱਥ ਨਹੀਂ ਲੈਂਦੇ ਤੇ ਜੇ ਮੈਂ ਟੋਕਾਂ ਤਾਂ ਮੈਨੂੰ ਕੁੱਟਦੇ ਹਨ, ਇੱਕ ਦੋ ਨਹੀਂ ਸਾਰੇ ਦੇ ਸਾਰੇ। ਤੇ ਉਹ ਫੇਰ ਰੋਣ ਲੱਗ ਪਿਆ। ਆ ਇੱਧਰ, ਆ ਮੇਰੇ ਕੋਲ। ਨਵਾਬ ਕਪੂਰ ਸਿੰਘ ਜੀ ਨੇ ਉਸ ਨੂੰ ਆਪਣੀ ਗੋਦ ਵਿੱਚ ਲਿਆ, ਉਸ ਦੇ ਸਿਰ ਤੇ ਹੱਥ ਧਰਿਆ ਤੇ ਬੋਲੇ, ਤੂੰ ਦੇਖ ਸਿਰਫ ਬਾਰਾਂ ਹਜ਼ਾਰ ਘੋੜਿਆਂ ਨੂੰ ਦਾਣਾ ਦੇਣ ਤੇ ਹੀ ਅੱਕ ਅੱਕ ਗਿਆ। ਖਾਲਸਾ ਪੰਥ ਤਾਂ ਹੋਰ ਵਧ ਫੁੱਲ ਰਿਹਾ ਹੈ, ਘੋੜਿਆਂ ਦੀ ਗਿਣਤੀ ਤਾਂ ਲੱਖਾਂ ਟੱਪ ਜਾਣੀ ਹੈ, ਫਿਰ ਉਦੋਂ ਕੀ ਕਰਿਆ ਕਰੇਂਗਾ? ਨਾਲੇ ਤੈਨੂੰ ਇੱਕ ਭੇਦ ਦੀ ਗੱਲ ਦੱਸਾਂ। ਨਵਾਬ ਸਾਹਿਬ ਹੌਲੀ ਜਿਹੀ ਬੋਲੇ, ਜਿਵੇਂ ਉਹ ਬਾਲ ਨੂੰ ਕਹਿ ਰਹੇ ਹੋਣ ਕਿ ਸਿਰਫ ਤੈਨੂੰ ਦੱਸ ਰਿਹਾ ਹਾਂ। ਬਾਲ ਉਤਸੁਕਤਾ ਨਾਲ ਨਵਾਬ ਕਪੂਰ ਸਿੰਘ ਜੀ ਵੱਲ ਦੇਖਣ ਲੱਗਾ। ਮੈਂ ਕੁਝ ਕੁ ਘੋੜਿਆਂ ਦੀ ਲਿੱਦ ਚੁੱਕਦਾ ਹੁੰਦਾ ਸੀ ਤੇ ਮੈਨੂੰ ਪੰਥ ਨੇ ਨਵਾਬ ਬਣਾ ਦਿੱਤਾ, ਤੇ ਤੂੰ ਤਾਂ ਸਾਰੇ ਘੋੜਿਆਂ ਨੂੰ ਦਾਣਾ ਵਰਤਾਉਂਦਾ ਹਾਂ। ਹੋ ਸਕਦਾ ਪੰਥ ਤੈਨੂੰ ਬਾਦਸ਼ਾਹ ਹੀ ਬਣਾ ਦੇਵੇ। ਐਸੇ ਸਿਦਕੀ ਤੇ ਕਹਿਣੀ ਕਰਨੀ ਦੇ ਸੂਰੇ ਪੰਥ ਦੇ ਮਹਾਨ ਸੇਵਾਦਾਰ ਨਵਾਬ ਕਪੂਰ ਸਿੰਘ ਜੀ ਨੇ ਇਹ ਬੋਲ ਬਾਲ ਦੇ ਕੰਨ ਵਿੱਚ ਕਹੇ ਸਨ। ਹੋਰ ਕਿਸੇ ਨੂੰ ਸੁਣੇ ਹੋਣ ਚਾਹੇ ਨਾ, ਪਰ ਕਲਗੀਧਰ ਜੀਆਂ ਨੇ ਤਾਂ ਜ਼ਰੂਰ ਸੁਣੇ ਤੇ ਉਹਨਾਂ ਨੇ ਨਵਾਬ ਕਪੂਰ ਸਿੰਘ ਦੇ ਇਹਨਾਂ ਬੋਲਾਂ ਤੇ ਸੱਚੇ ਹੋਣ ਦੀ ਮੋਹਰ ਵੀ ਲਾ ਦਿੱਤੀ। ਤੇ ਬਾਲ ਇੱਕ ਦਿਨ ਸੱਚਮੁੱਚ ਪੰਥ ਪਾਤਸ਼ਾਹ ਬਣਿਆ।
ਕੌਣ ਸੀ ਇਹ ਬਾਲ? ਜਾਣਨ ਲਈ ਤਾਂ ਭਾਵੇਂ ਅਸੀਂ ਤਿੰਨੋਂ ਹੀ ਉਤਸੁਕ ਸਾਂ, ਪਰ ਕਥਾ ਨੂੰ ਵਿੱਚੋਂ ਕਿਵੇਂ ਟੋਕਦੇ? ਸੋ ਸਾਡੇ ਮਗਰ ਖਲੋਤੇ ਇੱਕ ਸਿੰਘ ਨੇ ਸਾਡੀ ਇਹ ਮੁਸ਼ਕਲ ਹੱਲ ਕਰ ਦਿੱਤੀ। ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਬਾਬਾ ਭੰਗੂ ਬੋਲਿਆ ਤੇ ਪੁੱਛਣ ਵਾਲਾ ਸਿੰਘ ਹੁਣ ਆਪਣੀਆਂ ਬਾਹਾਂ 'ਤੇ ਹੱਥ ਫੇਰ ਰਿਹਾ ਸੀ, ਜਿਵੇਂ ਲੋਕ ਕੰਡਾ ਖੜ੍ਹ ਖੜ੍ਹਾ ਹੋਣ 'ਤੇ ਕਰੀਦਾ ਹੈ। ਦੇਵਾ ਸਿੰਘ ਆਹਲੂਵਾਲੀਏ ਦੇ ਤਿੰਨਾਂ ਪੁੱਤਰਾਂ ਵਿੱਚੋਂ ਬੱਦਰ ਸਿੰਘ ਦੇ ਘਰ ਜੱਸਾ ਸਿੰਘ ਨੇ ਜਨਮ ਲਿਆ। ਇਹਨਾਂ ਦੇ ਪੁਰਖੇ ਆਹਲੂ ਪਿੰਡ ਤੋਂ ਹੋਣ ਕਰਕੇ ਨਾਮ ਨਾਲ ਆਹਲੂਵਾਲੀਏ ਲੱਗ ਗਿਆ। ਭਾਈ ਬੱਦਰ ਸਿੰਘ ਨੇ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਸਨ ਤੇ ਉਹਨਾਂ ਦੀ ਹਜ਼ੂਰੀ ਸਿੰਘਾਂ ਪਾਸੋਂ ਹੀ ਖੰਡੇ ਕੀ ਪੌਲ ਲਈ ਸੀ। ਬੱਦਰ ਸਿੰਘ ਦਾ ਆਨੰਦ ਕਾਰਜ ਭਾਈ ਬਾਘ ਸਿੰਘ ਦੀ ਭੈਣ ਨਾਲ ਹੋਇਆ। ਭਾਈ ਬਾਘ ਸਿੰਘ ਦਲ ਪੰਥ ਵਿੱਚ ਵਿਚਰਦੇ ਸਨ ਤੇ ਬੁੱਢੇ ਦਲ ਦੇ ਜਥੇਦਾਰ ਨਵਾਬ ਕਪੂਰ ਸਿੰਘ ਜੀ ਦੇ ਨੇੜਲੇ ਸਾਥੀਆਂ ਵਿੱਚੋਂ ਸਨ। ਜਦ ਸਰਬੱਤ ਖਾਲਸਾ ਵਿੱਚ ਪੰਥ ਨੂੰ ਬੁੱਢਾ ਦਲ ਤੇ ਤਰਨਾ ਦਲ ਵਿੱਚ ਵੰਡਿਆ ਗਿਆ ਤਾਂ ਭਾਈ ਬਾਘ ਸਿੰਘ ਬੁੱਢੇ ਦਲ ਵਿੱਚ ਨਵਾਬ ਕਪੂਰ ਸਿੰਘ ਜੀ ਕੋਲ ਰਹਿ ਕੋਲ ਹੀ ਰੁਕੇ ਸਨ। ਜੱਸਾ ਸਿੰਘ ਦੇ ਨਾਨਕੇ ਹੱਲੋਵਾਲੀਏ ਪਰਿਵਾਰ ਤੇ ਪੰਥਕ ਸੇਵਾ ਵਿੱਚ ਜੁਟੇ ਹੋਣ ਕਰਕੇ ਇਹਨਾਂ ਦੀ ਮਾਤਾ ਬੀਬੀ ਜੀਵਨ ਕੌਰ ਵੀ ਗੁਰਮਤਿ ਵਿੱਚ ਪਰਪੱਕ ਇਸਤਰੀ ਸੀ। ਬੇਅੰਤ ਬਾਣੀ ਕੰਠ ਹੋਣ ਦੇ ਬਾਵਜੂਦ ਵੀ ਬੀਬੀ ਜੀ ਬਾਣੀ ਦੀ ਪੋਥੀ ਗਾਤਰੇ ਪਾਏ ਖਜ਼ਾਨੇ ਵਿੱਚ ਸਦਾ ਨਾਲ ਰੱਖਦੀ ਸਨ। ਕਮਾਲ ਦਾ ਕੀਰਤਨ ਕਰਨ ਦੀ ਦਾਤ ਸਤਿਗੁਰਾਂ ਨੇ ਬੀਬੀ ਜੀ ਨੂੰ ਬਖਸ਼ੀ ਹੋਈ ਸੀ। ਦੋਤਾਰੇ ਨਾਲ ਜਦ ਸਤਿਗੁਰਾਂ ਦੀ ਕੀਰਤੀ ਕਰਦੇ ਤਾਂ ਸੰਗਤ ਬਾਣੀ ਦੇ ਆਨੰਦ ਰਾਹੀਂ ਉੱਚੇ ਰੂਹਾਨੀ ਮੰਡਲਾਂ ਵਿੱਚ ਪਹੁੰਚ ਜਾਂਦੀ। ਪੁਰਾਤਨ ਸਿੰਘਣੀਆਂ ਦੇ ਜੀਵਨ ਦੇ ਦਰਸ਼ਨ ਕਰਨੇ ਹੋਣ ਤਾਂ ਮਾਤਾ ਜੀ ਦਾ ਜੀਵਨ ਇੱਕ ਮਿਸਾਲ ਹੈ। ਹੁਣ ਮਾਂ ਦੇ ਜੀਵਨ ਦਾ ਪ੍ਰਭਾਵ ਤਾਂ ਬਾਲ 'ਤੇ ਪੈਣਾ ਹੀ ਸੀ। ਇੱਥੇ ਇੱਕ ਸਾਖੀ ਦੱਸਣਯੋਗ ਹੋਰ ਵੀ ਹੈ ਕਿ ਵਿਆਹ ਤੋਂ ਕਾਫੀ ਚਿਰ ਮਗਰੋਂ ਤੀਕ ਭਾਈ ਬੱਦਰ ਸਿੰਘ ਦੇ ਘਰ ਕੋਈ ਸੰਤਾਨ ਪੈਦਾ ਨਹੀਂ ਹੋਈ। ਭਾਈ ਬੱਦਰ ਸਿੰਘ ਬੀਬੀ ਜੀ ਨੂੰ ਨਾਲ ਲੈ ਕੇ ਕਲਗੀਧਰ ਪਿਤਾ ਜੀ ਕੋਲ ਆਏ। ਮਨ ਵਿੱਚ ਸੀ ਕਿ ਪਾਤਸ਼ਾਹ ਤੋਂ ਜਾ ਕੇ ਸੰਤਾਨ ਦੀ ਮੰਗ ਕਰਨਗੇ, ਪਰ ਕਲਗੀਧਰ ਜੀ ਦੇ ਦਰਸ਼ਨ ਕਰਕੇ ਕਦ ਕਿਸੇ ਦੇ ਮਨ ਵਿੱਚ ਕੁਝ ਹੋਰ ਮੰਗਣ ਦਾ ਫੁਰਨਾ ਆ ਸਕਦਾ ਹੈ। ਬਿਨਾਂ ਕੁਝ ਬੋਲੇ ਸਤਿਗੁਰੂ ਦੇ ਹਜ਼ੂਰ ਟਿਕਟਿਕੀ ਲਾ ਕੇ ਮਹਾਰਾਜ ਦੇ ਨੂਰਾਨੀ ਚਿਹਰੇ ਵੱਲ ਤੱਕਦੇ ਰਹੇ। ਪਰ ਸਿੱਖ ਨਾ ਮੰਗੇ ਤਾਂ ਕੀ ਪਾਤਸ਼ਾਹ ਨੂੰ ਪਤਾ ਨਹੀਂ ਲੱਗੇਗਾ ਕਿ ਸਿੱਖ ਦੀ ਕੀ ਲੋਚਾ ਹੈ? ਜਾਣੀ ਜਾਣ ਸਤਿਗੁਰੂ ਇਸ ਗੁਰਸਿੱਖ ਜੋੜੇ ਕੋਲ ਆਏ ਤੇ ਬੋਲੇ, ਅਕਾਲ ਪੁਰਖ ਜੀ ਦੀ ਅਰਾਧਨਾ ਕਰੋ, ਗੁਰੂ ਨਾਨਕ ਜੀ ਨੂੰ ਮਨ ਵਿੱਚ ਵਸਾ ਕੇ ਰੱਖੋ, ਸਾਧ ਸੰਗਤ ਦੇ ਚਰਨ ਪਰਸਦੇ ਰਹੋ, ਗੁਰੂ ਸਦਾ ਨਾਲ ਹੈ, ਤੁਹਾਡਾ ਬਾਲ ਗੁਰੂ ਕਾ ਲਾਲ ਹੋਏਗਾ।
ਧੰਨ ਧੰਨ ਹੋ ਗਏ ਸਤਿਗੁਰੂ, ਦੋਹਾਂ ਨੇ ਕਲਗੀਧਰ ਪਿਤਾ ਜੀ ਦੇ ਚਰਨ ਸਪਰਸ਼ ਕੀਤੇ। ਮੇਰਾ ਪੁੱਤਰ ਗੁਰੂ ਕਾ ਲਾਲ ਹੋਏਗਾ। ਵਾਪਸ ਮੁੜਦੇ ਹੋਏ ਮਾਤਾ ਜੀ ਰਾਹ ਵਿੱਚ ਕਈ ਵਾਰ ਖੁਸ਼ੀ ਵਿੱਚ ਖੀਵੇ ਬੋ ਹੁੰਦੇ ਬੋਲੇ, ਧੰਨ ਭਾਗ ਨੇ ਸਾਡੇ ਕਿ ਸਤਿਗੁਰਾਂ ਨੇ ਐਸੀ ਅਸੀਸ ਝੋਲੀ ਪਾਈ। ਸਮਾਂ ਬੀਤਿਆ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਮਗਰੋਂ ਪੰਥ ਉੱਪਰ ਕਹਿਰਾਂ ਦੇ ਦਿਨ ਆਏ। ਪਰ ਸਿਦਕਵਾਨਾਂ ਨੂੰ ਕੌਣ ਡੁਲਾ ਸਕਦਾ ਹੈ? ਸ਼ਹੀਦ ਹੋ ਗਏ ਸਿੰਘ ਪੰਥ ਸੇਵਾ ਹਿੱਤ ਮੁੜ ਜਨਮ ਲੈਣ ਲਈ ਮਾਵਾਂ ਦੀਆਂ ਕੁੱਖਾਂ ਟੋਲਦੇ ਫਿਰ ਰਹੇ ਸਨ। ਐਸੇ ਹੀ ਕਿਸੇ ਸਿੰਘ ਨੇ ਭਾਈ ਬੱਦਰ ਸਿੰਘ ਦੇ ਘਰੋਂ ਬੀਬੀ ਜੀ ਦੀ ਕੁੱਖ ਨੂੰ ਚੁਣਿਆ ਤੇ ਗੁਰੂ ਕੇ ਲਾਲ ਜੱਸਾ ਸਿੰਘ ਦਾ ਜਨਮ ਹੋਇਆ। ਪਿਤਾ ਬੱਦਰ ਸਿੰਘ ਕੁਝ ਸਾਲਾਂ ਮਗਰੋਂ ਹੀ ਚੜ੍ਹਾਈ ਕਰ ਗਏ। ਮਾਤਾ ਤੇ ਹੁਣ ਹੋਰ ਵੱਡੀ ਜ਼ਿੰਮੇਵਾਰੀ ਸੀ, ਪਰ ਉਹਨਾਂ ਨੇ ਜੱਸਾ ਸਿੰਘ ਨੂੰ ਸਿੱਖੀ ਤੇ ਗੁਰਮਤਿ ਵਿੱਦਿਆ ਦੇਣ ਵਿੱਚ ਕੋਈ ਕਸਰ ਨਾ ਰਹਿਣ ਦਿੱਤੀ। ਜੱਸਾ ਸਿੰਘ ਆਪਣੇ ਬਚਪਨ ਦੇ ਦਿਨਾਂ ਵਿੱਚ ਮਹਾਨ ਸ਼ਹਾਦਤਾਂ ਦੇ ਰੂਬਰੂ ਹੋ ਰਿਹਾ ਸੀ। ਸਿੱਖਾਂ ਤੇ ਹੋ ਰਹੇ ਅੱਤਿਆਚਾਰ ਤੇ ਤਸ਼ੱਦਦ ਦੀ ਚਰਚਾ ਜੇ ਹਰ ਪਾਸੇ ਸੀ, ਤਾਂ ਸਿੱਖਾਂ ਦੇ ਸਿਰੜ ਤੇ ਸਿਦਕ ਦੀਆਂ ਬਾਤਾਂ ਵੀ ਲੋਕਾਂ ਦੀ ਜ਼ੁਬਾਨ ਤੇ ਸਨ। ਮਹਾਰਾਜ ਦੇ ਭਾਣੇ ਵਿੱਚ ਹੋ ਰਹੀਆਂ ਕੁਰਬਾਨੀਆਂ ਬਾਲ ਜੱਸਾ ਸਿੰਘ ਦੇ ਮਨ ਨੂੰ ਪੰਥ ਤੋਂ ਹੱਸ ਕੇ ਆਪਾ ਵਾ ਆਪਾ ਵਾਰ ਜਾਣ ਲਈ ਪ੍ਰੇਰਿਤ ਕਰ ਰਹੀਆਂ ਸਨ। ਕਿਨ ਪੁੱਤਰਨ ਤੋਂ ਮਾਂ, ਕਿਨ ਪੁੱਤਰਨ ਤੋਂ? ਇੱਕ ਦਿਨ ਉਹ ਸਾਖੀ ਸੁਣਦਾ ਸੁਣਦਾ ਬੋਲਿਆ। ਉਸ ਦੇ ਇਸ ਭੋਲੇ ਜਿਹੇ ਪਰ ਵੱਡੇ ਸਵਾਲ ਨੇ ਮਾਂ ਨੂੰ ਹੈਰਾਨ ਕਰ ਦਿੱਤਾ। ਉਹ ਸਾਖੀ ਸੁਣਾਉਂਦੀ ਸੁਣਾਉਂਦੀ ਰੁਕ ਗਈ ਤੇ ਸੋਚਣ ਲੱਗੀ। ਸਾਰੀ ਸਾਖੀ ਉਹ ਚੁੱਪਚਾਪ ਸੁਣ ਰਿਹਾ ਸੀ, ਪਰ ਜਦ ਹੀ ਮਾਂ ਨੇ ਕਿਹਾ, ਜਦੋਂ ਮਾਤਾ ਜੀ ਨੇ ਸੱਚੇ ਪਾਤਸ਼ਾਹ ਨੂੰ ਸਾਹਿਬਜ਼ਾਦਿਆਂ ਬਾਰੇ ਪੁੱਛਿਆ ਤਾਂ ਉਹਨਾਂ ਆਪਣੇ ਪੁੱਤਾਂ ਉਹਨਾਂ ਆਪਣੇ ਪੁੱਤਰਾਂ ਵੱਲ ਹੱਥ ਕਰਦਿਆਂ ਕਿਹਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤਾ ਕਿਆ ਭਇਆ ਜੀਵਤ ਕਈ ਹਜ਼ਾਰ। ਇੱਥੇ ਉਹ ਇੱਕਦਮ ਬੋਲਿਆ, ਕਿਨ ਪੁੱਤਰਨ ਤੋਂ ਮਾਂ, ਕੌਣ ਕੌਣ ਸੀ ਉੱਥੇ? ਉੱਥੇ? ਮਾਤਾ ਕੁਝ ਸੋਚਦੀ ਹੋਈ ਬੋਲੀ, ਉੱਥੇ ਭਾਈ ਦਇਆ ਸਿੰਘ ਸਨ, ਭਾਈ ਫਤਿਹ ਸਿੰਘ, ਭਾਈ ਵੀਰ ਸਿੰਘ, ਧੀਰ ਸਿੰਘ, ਬਾਬਾ ਦੀਪ ਸਿੰਘ ਤੇ ਇਹਨਾਂ ਜਿਹੇ ਸੱਚੇ ਪਾਤਸ਼ਾਹ ਦੇ ਕਿੰਨੇ ਹੀ ਹੋਰ ਦੁੱਲੇ ਪੁੱਤਰ, ਜਿਹੜੇ ਮਹਾਰਾਜ ਦੇ ਇੱਕ ਬੋਲ ਤੇ ਬੰਦੂਕਾਂ ਦੇ ਅੱਗੇ ਸੀਨੇ ਤਾਣ ਕੇ ਖਲੋ ਜਾਂਦੇ ਸਨ ਤੇ ਆਪਣਾ ਸਿਰ ਤਲੀ ਤੇ ਟਿਕਾਈ ਰੱਖਦੇ ਸਨ ਕਿ ਮਹਾਰਾਜ ਦੇ ਚਰਨਾਂ ਵਿੱਚ ਭੇਟ ਕਰਨ ਲਈ।
ਅੱਛਾ, ਇਹਨਾਂ ਤੋਂ ਵਾਰੇ ਸਨ ਸੱਚੇ ਪਾਤਸ਼ਾਹ ਨੇ ਚਾਰ। ਇਹਨਾਂ ਵਰਗਾ ਕਿਵੇਂ ਬਣਾਂ ਮਾਂ? ਮੈਂ ਬਣ ਸਕਦਾ ਇਹਨਾਂ ਜਿਹਾ ਤਾਂ ਕਿ ਸੱਚੇ ਪਾਤਸ਼ਾਹ ਮੈਨੂੰ ਵੀ ਪਿਆਰ ਕਰਨ? ਉਹ ਤਾਂ ਸਾਰਿਆਂ ਨੂੰ ਪਿਆਰ ਕਰਦਾ ਹੈ, ਮਾਂ ਬੋਲੀ। ਹਾਂ, ਪਰ ਇਹਨਾਂ ਨੂੰ ਜ਼ਿਆਦਾ ਕਰਦੇ ਹੋਣਗੇ, ਜਿਨ੍ਹਾਂ ਵੱਲ ਇਸ਼ਾਰਾ ਕਰਕੇ ਉਹਨਾਂ ਕਿਹਾ, ਇਨ ਪੁੱਤਰਨ ਕੇ ਸੀਸ ਪਰ। ਕਿਵੇਂ ਬਣ ਸਕਦਾਂ ਉਹਨਾਂ ਜਿਹਾ? ਬਾਣੀ ਪੁੱਤਰ, ਬਾਣੀ ਪੜ੍ਹ, ਸ਼ਸਤਰ ਅੰਗ ਸੰਗ ਰੱਖ ਸਦਾ। ਕਦੋਂ ਤੇ ਕਿਵੇਂ ਚਲਾਉਣੇ ਹਨ, ਇਹ ਵੱਲ ਵੀ ਸਿੱਖ। ਘੋੜਸਵਾਰੀ, ਘੋੜਸਵਾਰੀ ਬਹੁਤ ਪਸੰਦ ਹੈ ਸੱਚੇ ਪਾਤਸ਼ਾਹ ਨੂੰ, ਘੋੜਸਵਾਰ ਸਿੰਘ। ਬਾਣੀ ਹੋਰ ਪੜ੍ਹਾ ਪੜ੍ਹਿਆ ਕਰਾਂ ਮਾਂ? ਭੁਜੰਗੀ ਨਿਤਨੇਮ ਤੋਂ ਬਿਨਾਂ ਬਾਈ ਵਾਰਾਂ, ਪੱਟੀ, ਬਾਰਾਂਮਾਹ, ਸੁਖਮਨੀ, ਅਕਾਲ ਉਸਤਤ, ਚੰਡੀ ਦੀ ਵਾਰ ਦਾ ਨਿਤਨੇਮੀ ਸੀ। ਹਾਂ ਪੁੱਤਰ, ਸਵਾਸ ਸਵਾਸ ਬਾਣੀ, ਮਾਂ ਬੋਲੀ। ਠੀਕ ਹੈ ਮਾਂ, ਇਹ ਕਹਿੰਦਾ ਹੋਇਆ ਉਹ ਬਾਹਰ ਨੂੰ ਚਲਾ ਗਿਆ। ਕੁਝ ਚਿਰ ਮਗਰੋਂ ਉਹ ਘੋੜਿਆਂ ਦੇ ਤਬੇਲੇ ਅੱਗੇ ਅੱਗੇ ਖਲੋਤਾ ਸੀ। ਪਰ ਕੋਈ ਤਾਂ ਘੋੜਾ ਹੋਏਗਾ ਮੇਰੇ ਲਈ, ਉਹ ਬੋਲਿਆ। ਜਿਹੜਾ ਸਿੰਘ ਘੋੜਿਆਂ ਦੀ ਦੇਖਭਾਲ ਕਰਦਾ ਸੀ, ਉਹ ਕਹਿ ਰਿਹਾ ਸੀ ਕਿ ਸਾਰੇ ਸਿੰਘ ਕਿਸੇ ਮੁਹਿੰਮ 'ਤੇ ਗਏ ਹਨ, ਸੋ ਸਾਰੇ ਘੋੜੇ ਲੈ ਗਏ ਹਨ। ਭੁਜੰਗੀ ਦਾ ਮੂੰਹ ਥੋੜ੍ਹਾ ਉਦਾਸ ਹੋਇਆ ਹੀ ਸੀ ਕਿ ਉਹ ਸਾਹਮਣੇ ਵੇਖ ਕੇ ਖੁਸ਼ੀ ਨਾਲ ਬੋਲਿਆ, ਉਹ ਦੇਖੋ, ਉਹ ਫਿਰਦਾ ਇੱਕ ਘੋੜਾ। ਹਾ ਹਾ ਹਾ, ਉਹ ਨਹੀਂ ਨਿੱਕੇ ਭੁਜੰਗੀ, ਉਹ ਤਾਂ ਬਾਹਲਾ ਅੱਥਰਾ ਘੋੜਾ। ਉਸਨੇ ਤਾਂ ਅੱਜ ਤੱਕ ਕਿਸੇ ਤਜਰਬੇਕਾਰ ਘੋੜਸਵਾਰ ਤੋਂ ਆਪਣੇ ਦੀ ਕਾਠੀ ਨਹੀਂ ਪੈਣ ਦਿੱਤੀ। ਤੂੰ ਕਿਵੇਂ ਉਸ 'ਤੇ ਸਵਾਰੀ ਕਰ ਲਵੇਂਗਾ? ਮੈਂ ਉਸ ਕੋਲ ਚਲਾ ਜਾਵਾਂ? ਕੁਝ ਨਹੀਂ ਕਰਦਾ, ਬਸ ਕੋਲ ਜਾਣਾ ਹੈ। ਜਾ, ਚਲਾ ਜਾ, ਪਰ ਬਹੁਤੀ ਨੇੜੇ ਨਾ ਜਾਈਂ, ਸਿੰਘ ਨੇ ਮੁਸਕਰਾਉਂਦਿਆਂ ਹੋਇਆਂ ਕਿਹਾ। ਹੁਣ ਉਹ ਘੋੜੇ ਕੋਲ ਖਲੋਤਾ ਸੀ। ਸੱਚਮੁੱਚ ਐਡੇ ਕੱਦ ਦਾ ਘੋੜਾ ਅੱਜ ਤੱਕ ਉਸਨੇ ਦੇਖਿਆ ਨਹੀਂ ਸੀ। ਕਾਫ਼ੀ ਚਿਰ ਉਹ ਉਸ ਦੇ ਆਲੇ-ਦੁਆਲੇ ਫਿਰਦਾ ਰਿਹਾ। ਹੌਲੀ-ਹੌਲੀ ਨੇੜੇ ਹੋਇਆ, ਹੱਥ ਫੇਰਿਆ, ਫਿਰ ਮੂੰਹ ਕੋਲ ਆਇਆ, ਮੂੰਹ 'ਤੇ ਹੱਥ ਫੇਰਨ ਲੱਗਾ। ਪਤਾ ਮੈਂ ਤੇਰੇ ਕੋਲ ਕਿਉਂ ਆਇਆਂ? ਉਸਨੇ ਘੋੜੇ ਨਾਲ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ। ਮੈਨੂੰ ਮਾਂ ਨੇ ਕਿਹਾ ਕਿ ਸੱਚੇ ਪਾਤਸ਼ਾਹ ਬਹੁਤ ਪਿਆਰ ਕਰਦੇ ਨੇ ਉਹ ਸਿੱਖ ਨੂੰ ਜੋ ਬਾਣੀ ਪੜ੍ਹੇ, ਸ਼ਸਤਰ ਸੰਗ ਰੱਖੇ, ਸੇਵਾ ਵਿੱਚ ਜੁਟਿਆ ਰਹੇ ਤੇ ਘੋੜਸਵਾਰੀ ਕਰੇ। ਬਾਕੀ ਸਭ ਕੁਝ ਮੈਂ ਥੋੜ੍ਹਾ-ਥੋੜ੍ਹਾ ਕਰ ਰਿਹਾ, ਪਰ ਮੈਨੂੰ ਘੋੜਸਵਾਰੀ ਨਹੀਂ ਆਉਂਦੀ। ਤੇ ਤੈਨੂੰ ਪਤਾ, ਮਹਾਰਾਜ ਉਸ ਘੋੜੇ ਨੂੰ ਵੀ ਬਹੁਤ ਪਿਆਰ ਕਰਦੇ ਆ ਜੋ ਭੁਜੰਗੀਆਂ ਨੂੰ ਆਪਣੇ 'ਤੇ ਸਵਾਰੀ ਕਰਨ ਦੇਵੇ। ਜੇ ਤੂੰ ਮੈਨੂੰ ਸਵਾਰੀ ਕਰਨ ਦੇਵੇ ਤਾਂ ਮੈਂ ਸੱਚੇ ਪਾਤਸ਼ਾਹ ਕੋਲ ਤੇਰੀ ਸਿਫਤ ਕਰਾਂਗਾ, ਸੱਚੀ। ਮੈਂ ਕਹਾਂਗਾ ਕਿ ਤਰੰਗ ਭੁਜੰਗੀਆਂ ਨੂੰ ਬਹੁਤ ਪਿਆਰ ਕਰਦਾ। ਦੇਖ ਲਈਂ, ਮਹਾਰਾਜ ਤੈਨੂੰ ਸਿਰ 'ਤੇ ਹੱਥ ਫੇਰ ਕੇ ਪਿਆਰ ਦੇਣਗੇ।
ਅਗਲੇ ਹੀ ਪਲ ਭੁਜੰਗੀ ਘੋੜੇ ਘੋੜੇ ਦੇ ਉੱਪਰ ਸੀ ਤੇ ਕਿਸੇ ਤਜਰਬੇਕਾਰ ਘੋੜਸਵਾਰ ਵਾਂਗ ਸਵਾਰੀ ਕਰ ਰਿਹਾ ਸੀ। ਸਭ ਹੈਰਾਨ ਸਨ। ਜਿਸ ਅੱਥਰੇ ਘੋੜੇ ਤੇ ਅੱਜ ਤੱਕ ਕੋਈ ਕਾਠੀ ਨਹੀਂ ਪਾ ਸਕਿਆ, ਉਸ ਤੇ ਭੁਜੰਗੀ ਬਿਨਾਂ ਕਾਠੀ ਤੋਂ ਸਵਾਰ ਸੀ ਤੇ ਘੋੜੇ ਨੂੰ ਲੈ ਕੇ ਦੂਰ ਜੰਗਲ ਕੰਨੀ ਨਿਕਲ ਗਿਆ, ਜਿੱਥੇ ਵਿੱਚ ਕੋਈ ਹੋਰ ਮਾਂ ਆਪਣੇ ਬਾਲ ਨੂੰ ਸੁਣਾ ਰਹੀ ਸੀ। ਚਾਰ ਮੂਏ ਤਾ ਕਿਆ ਭਇਆ, ਜੀਵਤ ਕਈ ਹਜ਼ਾਰ। ਜੱਸਾ ਸਿੰਘ ਕੁਝ ਪੰਜ ਕੁ ਵਰ੍ਹਿਆਂ ਦਾ ਹੋਇਆ ਕਿ ਉਹ ਮਾਤਾ ਕੋਲ ਭੱਜਿਆ ਆਇਆ ਤੇ ਬੋਲਿਆ, ਮਾਤਾ ਜੀ, ਮੇਰੇ ਨਾਲ ਦੇ ਬੇਲੀਆਂ ਦੇ ਪਰਿਵਾਰ ਵੱਡੇ ਮਾਤਾ ਜੀ ਦੇ ਦਰਸ਼ਨਾਂ ਨੂੰ ਦਿੱਲੀ ਜਾ ਰਹੇ ਹਨ, ਆਪਾਂ ਵੀ ਚੱਲੀਏ? ਧੰਨ ਭਾਗ ਪੁੱਤਰ, ਆਪਾਂ ਵੀ ਜ਼ਰੂਰ ਚੱਲਾਂਗੇ, ਮਾਤਾ ਨੇ ਅੱਖਾਂ ਭਰਦਿਆਂ ਜਵਾਬ ਦਿੱਤਾ। ਮਾਤਾ ਸੁੰਦਰੀ ਜੀ ਦੇ ਦਰਸ਼ਨ ਕੀਤਿਆਂ ਨੂੰ ਜੱਸਾ ਸਿੰਘ ਦੀ ਮਾਤਾ ਨੂੰ ਚਿਰ ਹੋ ਗਿਆ ਸੀ। ਸੋ ਜਦ ਹੀ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਦਿੱਲੀ ਜਾਣ ਦੀ ਤਿਆਰੀ ਕਰ ਦਿੱਤੀ। ਦਿੱਲੀ ਜਾ ਕੇ ਜੱਸਾ ਸਿੰਘ ਤੇ ਬੀਬੀ ਜੀਵਨ ਕੌਰ ਨੇ ਵੱਡੇ ਮਾਤਾ ਜੀ ਦੀ ਇੰਨੀ ਸੇਵਾ ਕੀਤੀ ਕਿ ਮਾਤਾ ਜੀ ਉਹਨਾਂ ਉੱਪਰ ਬਹੁਤ ਪ੍ਰਸੰਨ ਹੋਏ। ਮਾਤਾ ਜੀਵਨ ਕੌਰ ਗੁਰੂ ਸੁਰਤ ਵਿੱਚ ਡੁੱਬ ਕੇ ਜਦ ਰਸ ਭਿੰਨਾ ਕੀਰਤਨ ਕਰਦੇ ਸਨ ਤਾਂ ਸਭ ਦਾ ਮਨ ਸਭ ਦਾ ਮਨ ਮੋਹ ਲੈਂਦੇ ਸਨ ਤੇ ਨਾਲ ਬੈਠਾ ਬਾਲ ਜੱਸਾ ਸਿੰਘ ਜਦ ਮਾਤਾ ਜੀ ਦਾ ਸਾਥ ਦਿੰਦਾ ਹੋਇਆ ਗਾਉਂਦਾ ਸੀ, ਸਰਬੱਤ ਸੰਗਤਾਂ ਆਪਣੇ ਬੱਚਿਆਂ ਨੂੰ ਜੱਸਾ ਸਿੰਘ ਜਿਹਾ ਹੋ ਜਾਣ ਲਈ ਪ੍ਰੇਰਦੀਆਂ ਸਨ। ਮਾਤਾ ਜੀ ਤੇ ਬਾਲ ਜੱਸਾ ਸਿੰਘ ਸਵੇਰੇ ਸ਼ਾਮ ਕੀਰਤਨ ਦੀ ਚੌਂਕੀ ਭਰਦੇ ਸਨ। ਇਹਨਾਂ ਦੋਹਾਂ ਦੇ ਕੀਰਤਨ ਤੇ ਗੁਰਮੁਖ ਜੀਵਨ ਤੋਂ ਪ੍ਰਸੰਨ ਹੋਣ ਕਰਕੇ ਮਾਤਾ ਸੁੰਦਰੀ ਜੀ ਨੇ ਇਹਨਾਂ ਨੂੰ ਆਪਣੇ ਕੋਲ ਦਿੱਲੀ ਹੀ ਰੱਖ ਲਿਆ। ਜੱਸਾ ਸਿੰਘ ਤਾਂ ਮਾਤਾ ਸੁੰਦਰੀ ਜੀ ਦਾ ਬਹੁਤ ਹੀ ਪਿਆਰਾ ਹੋ ਗਿਆ ਸੀ। ਉਹ ਆਪਣੇ ਹੱਥੀਂ ਉਸ ਨੂੰ ਖਵਾਉਂਦੇ ਪਿਆਉਂਦੇ ਸਨ। ਨਾਲ ਹੀ ਉਹ ਸਦਾ ਉਸ ਦੇ ਸਿਰ ਉੱਤੇ ਹੱਥ ਧਰ ਵੱਡੀਆਂ ਮੱਲਾਂ ਮਾਰਨ ਤੇ ਪੰਥ ਸੇਵਾ ਦੇ ਚਾਉ ਦੀਆਂ ਅਸੀਸਾਂ ਦਿੰਦੇ ਰਹਿੰਦੇ ਸਨ। ਕੁੱਲ ਸੱਤ ਕੁ ਵਰ੍ਹੇ ਦੋਹੇਂ ਮਾਂ ਪੁੱਤ ਮਾਤਾ ਸੁੰਦਰੀ ਜੀ ਦੀ ਸੇਵਾ ਵਿੱਚ ਰਹੇ। ਜੱਸਾ ਸਿੰਘ ਦੀ ਉਮਰ ਕੁਝ ਬਾਰਾਂ ਕੁ ਵਰ੍ਹਿਆਂ ਦੀ ਹੋ ਚੁੱਕੀ ਸੀ ਕਿ ਹੁਣ ਤੱਕ ਉਹ ਬੇਅੰਤ ਗੁਰਬਾਣੀ ਤੇ ਗੁਰ ਇਤਿਹਾਸ ਕੰਠ ਕਰ ਚੁੱਕਾ ਸੀ। ਨਾਲ ਹੀ ਉਸਨੇ ਫਾਰਸੀ ਦੀ ਵਿੱਦਿਆ ਵੀ ਲੈ ਲਈ। ਉਸ ਦੀ ਬੋਲੀ ਵਿੱਚ ਹਿੰਦੁਸਤਾਨੀ ਦਾ ਮੇਲ ਵੀ ਦਿੱਲੀ ਰਹਿਣ ਕਰਕੇ ਹੋ ਗਿਆ ਸੀ। ਮਾਮਾ ਭਾਈ ਬਾਗ ਸਿੰਘ ਦੇ ਆਪਣੇ ਘਰ ਵੀ ਕੋਈ ਸੰਤਾਨ ਨਹੀਂ ਸੀ, ਸੋ ਉਹਨਾਂ ਦਾ ਜੱਸਾ ਸਿੰਘ ਨਾਲ ਵਧੇਰੇ ਪ੍ਰੇਮ ਹੋਣਾ ਸੁਭਾਵਿਕ ਹੀ ਸੀ। ਇਹਨਾਂ ਸਾਲਾਂ ਵਿੱਚ ਉਹਨਾਂ ਕਈ ਵਾਰ ਆਪਣੀ ਭੈਣ ਨੂੰ ਬੇਨਤੀ ਕੀਤੀ ਕਿ ਕੁਝ ਚਿਰ ਲਈ ਪੰਜਾਬ ਆ ਜਾਣ। ਮਾਤਾ ਜੀ ਦੀ ਆਗਿਆ ਬਿਨਾਂ ਤਾਂ ਅਸੀਂ ਸਾਹ ਵੀ ਨਹੀਂ ਲੈਂਦੇ ਵੀਰ। ਉਹਨਾਂ ਦੇ ਕਹੇ ਬਿਨਾਂ ਕਿਤੇ ਜਾ ਕਿਵੇਂ ਸਕਦੇ ਹਾਂ? ਤੇ ਤੁਸੀਂ ਮੇਰੇ ਮਨ ਦੀ ਪੁੱਛੋ ਤਾਂ ਮਾਤਾ ਜੀਆਂ ਦੇ ਚਰਨਾਂ ਤੋਂ ਦੂਰ ਹੋਇਆਂ ਸਾਥੋਂ ਵੀ ਰਿਹਾ ਨਹੀਂ ਜਾਣਾ।
ਬੀਬੀ ਜੀਵਨ ਕੌਰ ਨੇ ਹਰ ਵਾਰ ਆਪਣੇ ਭਰਾ ਨੂੰ ਇਹੀ ਕਹਿਣਾ। ਭਰਾ ਵੱਲੋਂ ਕਈ ਵਾਰ ਭੈਣ ਨੂੰ ਬੇਨਤੀਆਂ ਕਰਨ ਦੀ ਗੱਲ ਜਦ ਮਾਤਾ ਸੁੰਦਰੀ ਜੀ ਕੋਲ ਪੁੱਜੀ ਤਾਂ ਉਹਨਾਂ ਬੀਬੀ ਜੀਵਨ ਕੌਰ ਤੇ ਜੱਸਾ ਸਿੰਘ ਨੂੰ ਕੋਲ ਬੁਲਾਇਆ ਤੇ ਬੋਲੇ, ਅਸੀਂ ਵੀ ਇਹ ਨਹੀਂ ਚਾਹੁੰਦੇ ਕਿ ਤੁਹਾਡਾ ਸਾਥੋਂ ਵਿਛੋੜਾ ਪਵੇ, ਪਰ ਜੱਸਾ ਸਿੰਘ ਦੀ ਉਮਰ ਹੋ ਗਈ ਹੈ ਕਿ ਇਹ ਪੰਥ ਦੇ ਦਲਾਂ ਵਿੱਚ ਵਿਚਰੇ ਤੇ ਗੁਰਮਤਿ ਵਿੱਦਿਆ ਦੇ ਨਾਲ ਹੁਣ ਰਾਜ ਕਰਨ ਦੇ ਗੁਣ ਵੀ ਸਿੱਖੇ। ਸਮਾਂ ਨਜ਼ਦੀਕ ਹੈ, ਖਾਲਸੇ ਨੇ ਰਾਜ ਭਾਗ ਸਾਂਭਣੇ ਹਨ। ਤਖਤਾਂ ਦੇ ਲਾਇਕ ਤਖਤਾਂ ਤੇ ਬੈਠਣਗੇ ਤੇ ਨਿਆਂ ਕਰਨਗੇ। ਕੁੱਲ ਆਲਮ ਖਾਲਸੇ ਦੇ ਬ੍ਰਹਿਮੰਡੀ ਰਾਜ ਦੀ ਉਡੀਕ ਵਿੱਚ ਹੈ। ਇਹ ਕਹਿੰਦਿਆਂ ਮਾਤਾ ਸੁੰਦਰੀ ਜੀ ਨੇ ਜੱਸਾ ਸਿੰਘ ਨੂੰ ਇੱਕ ਤਲਵਾਰ, ਇੱਕ ਗੁਰਜ, ਢਾਲ, ਤੀਰਾਂ ਦੇ ਭੱਥੇ ਸਮੇਤ ਕਮਾਨ ਤੇ ਇੱਕ ਚਾਂਦੀ ਦੀ ਚੋਬ ਦਿੱਤੀ। ਮਾਤਾ ਜੀ ਦੇ ਚਰਨ ਸਪਰਸ਼ ਕਰਕੇ ਜਦ ਇਹ ਦੋਹੇਂ ਮਾਂ ਪੁੱਤ ਤੁਰਨ ਲੱਗੇ ਤਾਂ ਮਾਤਾ ਸੁੰਦਰੀ ਜੀ ਫਿਰ ਬੋਲੇ, ਤੇਰੇ ਅਤੇ ਤੇਰੀ ਸੰਤਾਨ ਅੱਗੇ ਚੋਬਦਾਰ ਚੱਲਿਆ ਕਰਨਗੇ। ਇਹ ਮਾਤਾ ਜੀ ਨੇ ਭਵਿੱਖਤ ਵਾਕ ਕਹੇ ਸਨ ਜੋ ਇੰਨ ਬਿੰਨ ਪੂਰੇ ਹੋਏ। ਪੰਜਾਬ ਆ ਕੇ ਵੀ ਮਾਤਾ ਜੀਵਨ ਕੌਰ ਤੇ ਜੱਸਾ ਸਿੰਘ ਨੇ ਆਪਣੇ ਦਿੱਲੀ ਵਾਲਾ ਨੇਮ ਹੀ ਜਾਰੀ ਰੱਖਿਆ। ਸਵੇਰੇ ਤੇ ਸ਼ਾਮ ਦੀ ਚੌਂਕੀ ਉਹਨਾਂ ਕਦੇ ਨਹੀਂ ਖੁੰਝਾਈ ਸੀ। ਜਦ ਵੀ ਪਤਾ ਲੱਗਦਾ ਕਿ ਖਾਲਸੇ ਦੇ ਦਲਾਂ ਨੇ ਨੇੜੇ ਕਿਤੇ ਪੜਾਅ ਕੀਤਾ ਹੈ ਤਾਂ ਦੋਹੇਂ ਬੜੇ ਚਾਅ ਨਾਲ ਸਿੰਘਾਂ ਦੀ ਸੇਵਾ ਲਈ ਜਾਂਦੇ। ਜਦ ਵੀ ਪੰਥ ਦੀਵਾਨ ਸਜਾਉਂਦਾ, ਦੋਵੇਂ ਮਾਂ ਪੁੱਤ ਕੀਰਤਨ ਕਰਦੇ ਤੇ ਪੰਥ ਦੀਆਂ ਖੁਸ਼ੀਆਂ ਪਾਉਂਦੇ। ਹੁਣ ਤੱਕ ਜੱਸਾ ਸਿੰਘ ਸਰੰਦਾ ਵਜਾਉਣਾ ਵੀ ਸਿੱਖ ਗਿਆ ਸੀ। ਕੀਰਤਨ ਕਰਦੇ ਸਮੇਂ ਜਦ ਉਹ ਸਰੰਦੇ ਤੇ ਮਾਂ ਦਾ ਸਾਥ ਕਰਦਾ ਤਾਂ ਜਥੇਦਾਰ ਉੱਠ-ਉੱਠ ਉਹਨਾਂ ਨੂੰ ਸਰੋਪੇ ਬਖਸ਼ਦੇ। ਇਹਨਾਂ ਦੁਆਰਾ ਕਰਿਆ ਜਾਂਦਾ ਕੀਰਤਨ ਸਰਵਣ ਕਰਕੇ ਪੰਥ ਬਹੁਤ ਸ਼ਾਂਤੀ ਮਹਿਸੂਸ ਕਰਦਾ ਸੀ। ਅਕਾਲ ਬੁੰਗੇ ਉੱਤੇ ਸਜੇ ਦੀਵਾਨ ਵਿੱਚ ਕੀਰਤਨ ਦੀ ਸਮਾਪਤੀ ਕਰਦਿਆਂ ਜਦ ਦੋਹਾਂ ਨੇ ਫਤਿਹ ਬੁਲਾਈ ਤਾਂ ਨਵਾਬ ਕਪੂਰ ਸਿੰਘ ਜੀ ਨੇ ਜਾ ਕੇ ਬਾਲ ਜੱਸਾ ਸਿੰਘ ਨੂੰ ਗਲਵੱਕੜੀ ਵਿੱਚ ਲੈ ਲਿਆ ਤੇ ਭਾਈ ਬਾਘ ਸਿੰਘ ਤੇ ਮਾਤਾ ਜੀਵਨ ਕੌਰ ਨੂੰ ਕਹਿਣ ਲੱਗੇ, ਇਹ ਹੀਰਾ ਤਾਂ ਤੁਸੀਂ ਸਾਨੂੰ ਦੇ ਜਾਓ, ਪੰਥ ਦੇ ਦਲਾਂ ਦਾ ਮਾਣ ਵਧਾਏਗਾ। ਮੇਰੇ ਧੰਨ ਭਾਗ ਨਵਾਬ ਜੀ, ਇਹ ਤਾਂ ਆਪ ਜੀਆਂ ਦਾ ਹੀ ਹੈ, ਪੰਥ ਦੀ ਅਮਾਨਤ ਹੀ ਹੈ ਜੋ ਸੰਭਾਲਣ ਲਈ ਮੈਨੂੰ ਕੁਝ ਚਿਰ ਲਈ ਬਖਸ਼ੀ ਗਈ ਸੀ। ਪੰਥ ਦੀ ਸੇਵਾ ਕਰੇਗਾ, ਮੇਰੇ ਲਈ ਇਸ ਤੋਂ ਖੁਸ਼ੀ ਦੀ ਗੱਲ ਹੋਰ ਕੀ ਹੋ ਸਕਦੀ ਹੈ। ਪੰਥ ਦਾ ਹੈ, ਪੰਥ ਦੇ ਸਪੁਰਦ ਕਰਦੀ ਹਾਂ ਤੇ ਸੁਰਖਰੂ ਹੁੰਦੀ ਹਾਂ।
ਕਮਾਲ ਹੈ ਇਹ ਮਾਤਾ! ਦੁਨਿਆਵੀ ਤੌਰ 'ਤੇ ਦੇਖਿਆ ਤਾਂ ਵਿਧਵਾ ਮਾਂ ਦਾ ਜੱਗ ਉੱਤੇ ਇਹੋ ਆਸਰਾ ਹੈ। ਪਰ ਇੱਕ ਪਲ ਦੀ ਝਿਜਕ ਨਹੀਂ ਦਿਖਾਈ ਇਸ ਮਾਂ ਨੇ ਇਹ ਕਹਿਣ ਲੱਗਿਆਂ ਕਿ ਇਹ ਤਾਂ ਆਪ ਜੀ ਦਾ ਹੀ ਹੈ। ਦੀਵਾਨ ਵਿੱਚ ਅਗਲੇ ਰਾਗੀ ਸਿੰਘ ਨੇ ਸ਼ਬਦ ਪੜ੍ਹਨਾ ਆਰੰਭ ਕੀਤਾ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਧੰਨ ਹੈ ਐਸੀ ਮਾਤਾ ਤੇ ਧੰਨ ਹੋਵੇਗਾ ਇਹ ਬਾਲ, ਨਵਾਬ ਕਪੂਰ ਸਿੰਘ ਦੇ ਮੂੰਹੋਂ ਆਪ ਮੁਹਾਰੇ ਨਿਕਲਿਆ। ਇੱਥੋਂ ਜੱਸਾ ਸਿੰਘ ਨੂੰ ਖਾਲਸੇ ਦੇ ਦਲਾਂ ਦੇ ਘੋੜਿਆਂ ਦੇ ਦਾਣੇ ਵਰਤਾਉਣ ਦੀ ਸੇਵਾ ਬਖਸ਼ੀ ਗਈ। ਨਵਾਬ ਕਪੂਰ ਸਿੰਘ ਜੀ ਨੇ ਜੱਸਾ ਸਿੰਘ ਦੀ ਦ੍ਰਿੜਤਾ, ਸਿਦਕ ਤੇ ਸਿੱਖੀ ਵਿੱਚ ਪਰਪੱਕਤਾ ਨੂੰ ਦੇਖ ਕੇ ਆਪ ਪੰਜਾਂ ਪਿਆਰਿਆਂ ਵਿੱਚ ਸ਼ਾਮਲ ਹੋ ਕੇ ਅੰਮ੍ਰਿਤ ਛਕਾਇਆ। ਮੁਸਲੇ ਧਾਰਮੀ ਦੀ ਇੱਕ ਅੱਧੀ ਕੁ ਰਾਤ ਕੜਕਦੀ ਬਿਜਲੀ ਦੇ ਸ਼ੋਰ ਨਾਲ ਨਵਾਬ ਕਪੂਰ ਸਿੰਘ ਜੀ ਦੀ ਅੱਖ ਖੁੱਲ੍ਹੀ। ਉਹਨਾਂ ਸੋਚਿਆ ਕਿ ਪਹਿਰੇ ਵਾਲੇ ਸਿੰਘ ਨੂੰ ਆਵਾਜ਼ ਮਾਰ ਕੇ ਪੁੱਛਿਆ ਜਾਵੇ ਕਿ ਸਭ ਠੀਕ ਠਾਕ ਹੈ। ਉਹਨਾਂ ਦੇ ਹਰ ਵਾਰ ਆਵਾਜ਼ ਦੇਣ 'ਤੇ ਜੱਸਾ ਸਿੰਘ ਨੇ ਹੀ ਜਵਾਬ ਦਿੱਤਾ। ਇੱਕ ਆਵਾਜ਼ ਮਾਰਨ 'ਤੇ ਜਦ ਜੱਸਾ ਸਿੰਘ ਦਾ ਜਵਾਬ ਨਾ ਆਇਆ ਤਾਂ ਨਵਾਬ ਸਾਹਿਬ ਉੱਠ ਕੇ ਦੇਖਣ ਲੱਗੇ। ਸਿੰਘਾਂ ਦੇ ਪਹਿਰੇ 'ਤੇ ਕੋਈ ਨਹੀਂ ਸੀ। ਉਹਨਾਂ ਨੇ ਫੇਰ ਥੋੜ੍ਹੀ ਉੱਚੀ ਆਵਾਜ਼ ਮਾਰੀ, ਪਹਿਰੇ 'ਤੇ ਕੌਣ ਸਿੰਘ ਹੈ ਭਾਈ? ਮੈਂ ਹਾਂ ਪਾਤਸ਼ਾਹ ਜੀ, ਹੁਣੇ ਆਇਆ, ਜੱਸਾ ਸਿੰਘ ਦੀ ਆਵਾਜ਼ ਆਈ। ਇਸ ਤੋਂ ਪਹਿਲਾਂ ਕਿ ਜੱਸਾ ਸਿੰਘ ਆਉਂਦਾ, ਨਵਾਬ ਸਾਹਿਬ ਆਪ ਉੱਧਰ ਨੂੰ ਹੋ ਤੁਰੇ ਜਿੱਧਰੋਂ ਆਵਾਜ਼ ਆਈ ਸੀ। ਅੱਗੇ ਜਾ ਕੇ ਉਹ ਕੀ ਦੇਖਦੇ ਹਨ ਕਿ ਜੱਸਾ ਸਿੰਘ ਘੋੜਿਆਂ ਦੀ ਸੰਭਾਲ ਵਿੱਚ ਲੱਗਾ ਹੋਇਆ ਹੈ। ਘੋੜਿਆਂ ਨੂੰ ਭਿੱਜ ਜਾਣ ਤੋਂ ਬਚਾਉਣ ਲਈ ਉਹ ਪੱਲੀਆਂ ਦੀ ਓਟ ਕਰ ਰਿਹਾ ਹੈ। ਇੱਥੋਂ ਤੱਕ ਕਿ ਉਸਨੇ ਆਪਣੇ ਰਹਿਣ ਵਾਲੀ ਕਨਾਤ ਵੀ ਘੋੜਿਆਂ ਉੱਤੇ ਪਾ ਦਿੱਤੀ ਹੈ। ਉਸ ਦੀ ਇਹ ਸੇਵਾ ਦੇਖ ਕੇ ਨਵਾਬ ਕਪੂਰ ਸਿੰਘ ਬੋਲੇ, ਨਿਹਾਲ ਭੁਜੰਗੀਆ, ਨਿਹਾਲ! ਇੰਨੀ ਛੋਟੀ ਉਮਰ ਵਿੱਚ ਇੰਨੀ ਦ੍ਰਿੜਤਾ ਤੇ ਐਸਾ ਸਮਰਪਣ, ਨਿਹਾਲ! ਪੰਥ ਵੀ ਤਰੁੱਠਾ ਤੇ ਸੱਚੇ ਪਾਤਸ਼ਾਹ ਵੀ ਤਰੁੱਠੇ। ਘੋੜਿਆਂ ਦੀ ਸੇਵਾ ਕਰਦੇ ਇਸੇ ਬਾਲ ਉੱਪਰ ਕਲਗੀਧਰ ਸੱਚੇ ਪਾਤਸ਼ਾਹ, ਮਾਤਾ ਸੁੰਦਰੀ ਜੀ ਤੇ ਸਮੁੱਚੇ ਖਾਲਸਾ ਪੰਥ ਦੀ ਮਿਹਰ ਦੀ ਨਿਗਾਹ ਹੋਣ ਕਰਕੇ ਇੱਕ ਦਿਨ ਇਹ ਕੌਮ ਦਾ ਸੁਲਤਾਨ ਸਦਵਾਇਆ। ਤੇ ਅੱਜ ਆਪਾਂ ਸੱਤਵਾਂ ਭਾਗ ਪੜ੍ਹ ਲਿਆ ਹੈ। ਅਗਲੀ ਵਾਰ ਆਪਾਂ ਅੱਠਵਾਂ ਭਾਗ ਮਨੀ ਸਿੰਘ ਥੋ ਸੰਤ ਸੁਜਾਨ ਜਤੀ ਸਤੀ ਔ ਧਿਆਨੀ ਮਾਨ, ਤੁਮ ਬੰਦ ਬੰਦ ਕੋ ਜਾਣਤ ਨਾਹੀ, ਮੈਂ ਬੰਦ ਬੰਦ ਨਿਜ ਦਿਓ ਬਤਾਈ ਪੜ੍ਹਾਂਗੇ।
ਤੇ ਜੇ ਤੁਹਾਨੂੰ ਸਾਡੀ ਆਡੀਓ ਬੁੱਕ ਚੰਗੀ ਲੱਗੀ ਤਾਂ ਜ਼ਰੂਰ ਸਾਡੀਆਂ ਦੂਜੀਆਂ ਆਡੀਓ ਬੁੱਕਸ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਦੇਖਿਓ। ਤੇ ਸਾਨੂੰ ਜ਼ਰੂਰ ਜੇ ਸਾਡੀਆਂ ਆਡੀਓ ਬੁੱਕਸ ਤੁਹਾਨੂੰ ਵਧੀਆ ਲੱਗੀਆਂ ਤਾਂ ਲਾਈਕ, ਸ਼ੇਅਰ, ਫੋਲੋ ਤੇ ਕਮੈਂਟ ਜ਼ਰੂਰ ਕਰਨਾ। ਭੁੱਲ ਚੁੱਕ ਲਈ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।